ਲਾਹੇਵੰਦ ਕਿੱਥੇ ਹੈ ਜੀ, ਘਾਟੇ ਦਾ ਹੀ ਕੰਮ ਹੈ।
ਹਾਂ, ਕੀ ਲੱਗਦਾ ਜੀ, ਕਿੰਨਾ ਕੁ ਨੁਕਸਾਨ ਆ?
ਹਾਂ, ਨੁਕਸਾਨ ਬਹੁਤ ਹੈ ਜੀ। ਜਿਹੜੀ ਖੜੀ ਫਸਲ ਹੈ ਉਹਦਾ ਵੀ ਨੁਕਸਾਨ ਹੈ, ਜਿਹੜੀ ਇੱਥੇ ਖੜੀ ਹੈ ਪਈ ਹੈ ਉਹ ਵੀ ਮੰਡੀ 'ਚ, ਉਹ ਵੀ ਉਹਦਾ ਵੀ ਨੁਕਸਾਨ ਹੈ।
ਕਿੰਨੀ ਕੁ ਫਸਲ ਲੈ ਕੇ ਆਏ ਹੋ?
ਦੋ ਟਰਾਲੀਆਂ ਜੀ।
ਅੱਛਾ ਜੀ, ਹਲੇ ਵੱਢਣ ਵਾਲੀ ਕਿੰਨੀ ਕੁ ਪਈ ਆ?
ਖੜੀ ਹੈਗੀ ਚਾਰ ਪੰਜ ਕਿੱਲੇ ਜੀ ਹੋਰ।
ਕਿੰਨਾ ਕੁ ਨੁਕਸਾਨ ਜੇ ਬਾਰਿਸ਼ ਹੋ ਰਹੀ ਹੈ ਲਗਾਤਾਰ, ਕਿੰਨਾ ਕੁ ਲੱਗਦਾ ਹੋਊਗਾ?
ਨੁਕਸ ਇਹਦਾ ਜੀ ਬਹੁਤ ਨੁਕਸਾਨ, ਜਾਂ ਵੱਧ ਨੁਕਸਾਨ ਹੈ ਇਹਦਾ ਜੀ, ਹੋਰ ਕੀ, ਲਾਹੇਵੰਦ ਤਾਂ ਹੈ ਨਹੀਂ ਇਹ ਫਸਲ।
ਅੱਛਾ ਜੀ, ਝਾੜ ਨੂੰ ਦੇਖਿਆ ਜਾਵੇ ਝਾੜ ਵੀ।
ਹਾਂ ਜੀ। ਝਾੜ ਝਾੜ ਵੀ ਵੀਹ ਬਾਈ ਕੁਇੰਟਲ ਆ ਰਿਹਾ ਜੀ।
ਅੱਛਾ ਜੀ, ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜੀ?
ਹੂੰ। ਕਿਸਾਨ ਤਾਂ ਇਹੀ ਮੰਗ ਕਰਦੇ ਹੈ ਜੀ ਬਈ ਕੋਈ ਦੇਖੋ ਜ਼ਿਮੀਂਦਾਰ ਬਾਰੇ।
ਬਾਰਿਸ਼ ਅੱਜ ਥੋੜ੍ਹੀ ਸੁਬਾਹ ਸਾਝਰੇ ਚੱਲਦੀ ਆ ਜੀ, ਬੱਦਲਵਾਈ ਵਾਲਾ।
ਹੂੰ।
ਅੱਜ ਤਾਂ ਕੰਮ ਬੰਦੇ ਹੋ ਗਿਆ ਜੀ, ਵੱਢਣੀ ਜੀ ਕੱਲ੍ਹ ਹੀ ਵੱਢੀ ਹੋਈ ਆਪਣੀ ਤਾਂ।
ਹਾਂ ਹਾਂ ਹਾਂਜੀ, ਕਿੰਨਾ ਕੁ ਨੁਕਸਾਨ ਆ ਜੇ ਬਾਰਿਸ਼ ਪੈਂਦੀ ਰਹਿੰਦੀ ਹੈ?
ਫੇਰ ਤਾਂ ਕੰਮ ਖੜਦਾ, ਨੁਕਸਾਨ ਵੱਧੀ ਕਾਫੀ ਆ ਜੀ।
ਅੱਛਾ ਜੀ, ਕਿੰਨੀ ਫਸਲ ਆ ਜੀ ਤੁਹਾਡੀ?
ਕੰਮ ਰੁਕਦਾ। ਹਾਂ, ਅੱਜ ਤਾਂ ਥੋੜ੍ਹੀ ਲੈ ਕੇ ਆਏ, ਡੇਢ ਕੁ ਕਿੱਲੇ ਰੁਕਦੀ ਅੱਜ ਤਾਂ।
ਹਾਂ, ਬਾਕੀ ਕਿੰਨੀ ਕੁ ਰਹਿ ਗਈ ਹੈ?
ਬਾਕੀ ਥੋੜ੍ਹੀ ਰਹਿ ਗਈ, ਦੋ ਤਿੰਨ ਕੁ ਕਿੱਲੇ ਹੋ ਰਹਿ ਗਏ ਬਸ।
ਅੱਛਾ ਜੀ, ਅਹ ਕੀ ਹੁਣ ਕੀ ਬੇਨਤੀ ਕਰਦੇ ਹੋ ਪ- ਪਰਮਾਤਮਾ ਅੱਗੇ ਵੀ ਬਾਰਿਸ਼ ਨੂੰ ਲੈ ਕੇ?
ਹਾਂ ਜੀ, ਲੋਕ ਵੀ ਬਾਰਿਸ਼ ਪਰਮਾਤਮਾ ਅੱਗੇ ਵੀ ਬੰਦ ਕਰ ਦੇਵੇ।
ਹਾਂ, ਠੀਕ ਹੈ ਜੀ,
ਹਾਂਜੀ, ਅੱਗੇ ਆਲੂ ਉਲੂ ਲੱਗਦੇ ਆ, ਉਹ ਵੀ ਰੁਕਦਾ ਕੰਮ ਸਾਰਾ ਹੀ।
ਠੀਕ ਹੈ ਜੀ।
ਹਾਂਜੀ, ਆਪਣੀ ਸਾਰੀ ਫਸਲ ਖਰਾਬ ਹੀ ਹੁੰਦੀ ਆ।
ਅੱਜ ਮੌਸਮ ਦਾ ਮਿਜਾਜ ਆ ਜਿਹੜਾ ਫੇਰ ਵਿਗੜਿਆ ਹੋਇਆ। ਅੱਗੇ ਟਾਈਮ ਦੇ ਵਿੱਚ ਜਿਹੜੇ ਬਿਨਾਂ ਮੌਸਮੀ ਮੀਂਹ ਪਏ ਜ਼ਿਆਦਾ ਹੜ੍ਹ ਹੋਏ, ਉਹਨਾਂ ਦੇ ਵਿੱਚ ਝੋਨਾ ਜਿਹੜਾ ਹੈ, ਝੋਨਾ ਜਿਹੜਾ ਬਹੁਤ ਜ਼ਿਆਦਾ ਖਰਾਬ ਹੋਇਆ, ਜਿਹਦੇ ਕਰਕੇ ਝਾੜ ਬਹੁਤ ਹੀ ਜ਼ਿਆਦਾ ਘੱਟ ਹੈ। ਉਸ ਤੋਂ ਇਲਾਵਾ ਇੱਕ ਪੀ ਆਰ ਇੱਕ ਸੌ ਇਕੱਤੀ ਬੀ ਜਿਹੜਾ ਕਿ ਯੂਨੀਵਰਸਿਟੀ ਦੀ ਰਿਕਮੈਂਡੇਸ਼ਨ ਨਾਲ ਲੈ ਕੇ ਲਾਇਆ ਗਿਆ, ਉਹ ਵੀ ਬੌਨਾ ਨਿਕਲਿਆ ਆ, ਜਿਹਦੇ ਕਰਕੇ ਜ਼ਿਮੀਂਦਾਰਾਂ ਨੂੰ ਉਹ ਫਸਲ ਵਾਹਣੀ ਪੈ ਗਈ। ਝਾੜ ਤਾਂ ਵੈਸੇ ਘੱਟ ਹੈ ਹੀ ਹੈ। ਉਸ ਤੋਂ ਬਾਅਦ ਇੱਕ ਜਿਹਨੂੰ ਕਹਿੰਦੇ ਆਪਾਂ ਉੱਲੀ ਰੋਗ ਕਹਿ ਲਓ, ਚਾਹੇ ਕੋਈ ਰੋਗ ਕਹਿ ਲਓ, ਕਾਲਾ ਜਿਹੜਾ ਨਿਕਲਿਆ, ਜਿਹੜਾ ਕਿ ਯੂਨੀਵਰਸਿਟੀ ਵਾਲੇ ਵੀ ਕਹਿੰਦੇ ਨੇ ਇਹਦਾ ਕੋਈ ਵੀ ਹੱਲ ਨਹੀਂ ਹੈ। ਸਰਕਾਰ ਨੂੰ ਅਸੀਂ ਪੁਰਜੋਰ ਉਮੀਦ ਅਪੀਲ ਕਰਦੇ ਹਾਂ, ਜਿਹੜਾ ਮੋਇਸਚਰ ਘਟਾਉਣਾ ਅਠਾਰਾਂ ਤੱਕ, ਸਤਾਰਾਂ ਜੋ ਵੀ ਹੈ, ਉਹ ਤਾਂ ਹੋ ਸਕਦਾ ਸੁਕਾ ਕੇ ਜਾਂ ਮਾਲ ਚੜ੍ਹਾ ਕੇ ਵਢਾਈਏ, ਪਰ ਜਿਹੜਾ ਕਾਲਾ ਹੋ ਚੁੱਕਿਆ, ਜਿਹਨੂੰ ਉੱਲੀ ਰੋਗ ਲੱਗ ਚੁੱਕਿਆ, ਉਹਦੇ ਵਿੱਚ ਸਰਕਾਰ ਨੂੰ ਖਰੀਦਣ ਵਾਸਤੇ ਰਿਲੈਕਸੇਸ਼ਨਾਂ ਦੇਵੇ ਚਾਹੇ ਨਾ ਦੇਵੇ, ਉਹ ਝੋਨੇ ਦੀ ਖਰੀਦ ਦਾ ਜ਼ਰੂਰ ਪ੍ਰਬੰਧ ਕਰੇ, ਜਿਹਦੇ ਨਾਲ ਕਿ ਉਹ ਜਿਹੜੇ ਝੋਨਾ ਜਿਹੜਾ ਉਹ ਉੱਲੀ ਰੋਗ ਵਾਲਾ ਖਰੀਦਿਆ ਜਾ ਸਕੇ ਮੰਡੀ 'ਚੋਂ ਅਤੇ ਜ਼ਿਮੀਂਦਾਰ ਉਸ ਤੋਂ ਆਪਣਾ ਮਾਲ ਦੇ ਪੈਸੇ ਵੱਟ ਸਕਣ, ਕਿਉਂਕਿ ਝਾੜ ਤਾਂ ਵੈਸੇ ਹੀ ਬਹੁਤ ਘੱਟ ਹੈ, ਜ਼ਿਮੀਂਦਾਰ ਤਾਂ ਅੱਗੇ ਹੀ ਬਹੁਤ ਪਰੇਸ਼ਾਨ ਹੈ। ਇੱਕ ਸੌ ਇਕੱਤੀ ਬੀ ਵਾਲਾ ਜਿਹੜਾ ਉਹ ਉਸ ਤੋਂ ਵੀ ਵੱਡੀ ਗੱਲ ਹੈ ਵੀ ਪਾਲਿਆ ਹੋਇਆ ਵਾਹਣਾ ਪਿਆ ਜ਼ਿਮੀਂਦਾਰਾਂ ਨੂੰ। ਪੀ ਆਰ ਕਿਸਮ ਹੈ, ਯੂਨੀਵਰਸਿਟੀ ਦੀ ਰਿਕਮੈਂਡਡ ਕਿਸਮ ਹੈ, ਉਹਦੇ ਵਿੱਚੋਂ ਸੱਤਰ ਪਰਸੈਂਟ ਲੋਕਾਂ ਨੇ ਕੇ ਵੀ ਕੇ ਤੋਂ ਹੀ ਬੀਜ ਲਿੱਤਾ ਸੀ, ਕ੍ਰਿਸ਼ੀ ਵਿਗਿਆਨ ਕੇਂਦਰ ਤੋਂ। ਉਹਦੇ ਕਰਕੇ ਸਰਕਾਰ ਉਹਦੇ ਬਾਰੇ ਵੀ ਕੁਛ ਵਿਚਾਰ ਕਰੇ ਅਤੇ ਨਾਲ ਜਿਹੜਾ ਇਹ ਝੋਨਾ ਹੈ ਇਹਨੂੰ ਖਰੀਦਿਆ ਜਾਵੇ। ਇਸ ਕਰਕੇ ਜਿਹੜੀਆਂ ਹੈ ਇਹ ਹੁਣ ਤਾਂ ਮੰਡੀਆਂ ਦੇ ਵਿੱਚ ਤਾਂ ਮਾਲ ਬਹੁਤ ਹੀ ਘੱਟ ਹੈ, ਕਿਉਂਕਿ ਝਾੜ ਬਹੁਤ ਘੱਟ ਹੈ। ਦੂਜਾ, ਅੱਜ ਦੇ ਮੀਂਹ ਪੈਣ ਦੇ ਨਾਲ ਮੋਇਸਚਰ ਦੀ ਮਾਰ ਹੋਰ ਪਊਗੀ ਅਤੇ ਨਾਲ ਜਿਹੜਾ ਉਹ ਉੱਲੀ ਰੋਗ ਹੈ ਉਹ ਹੋਰ ਵਧੂਗਾ, ਜਿਹਦੇ ਕਰਕੇ ਸਮੇਂ ਤੋਂ ਬਾਅਦ ਪਛਤਾਉਣ ਨਾਲੋਂ ਪਹਿਲਾਂ ਹੀ ਇਹਦਾ ਕੋਈ ਨਾ ਕੋਈ ਹੱਲ ਸੈਲਰ ਵਾਲਿਆਂ ਨਾਲ ਬੈਠ ਕੇ ਕੀਤਾ ਜਾਵੇ।